ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਸੰਗਤ ਜੀ ਅੱਜ ਮੇਰੇ ਪਾਤਸ਼ਾਹ ਜੀ ਦੀ ਬਾਣੀ ਜੋ Guru Granth Sahib ji ਦੇ ਅੰਗ ਗਿਆਰਾਂ ਸੌ ਵੀਹ ਤੇ ਸਵਾਇਮਾਨ ਹੈ ਜੀ, ਉਹਦੀ ਆਪਾਂ ਸਾਂਝ ਪਾਉਂਦੇ ਹਾਂ। ਪਾਤਸ਼ਾਹ ਜੋ ਆਮ ਤੌਰ ਤੇ ਆਪਾਂ ਗੱਲ ਕਰਦੇ ਹੁੰਨੇ ਆ ਕਿ ਜਿਹੜਾ ਇਹ ਸਾਡਾ ਜੀਵਨ ਹੈ ਬਹੁਤ ਥੋੜ੍ਹ ਚਿਰਾ ਹੈ, ਔਰ ਸਾਡਾ ਜਿਹੜਾ ਇਹ ਜੀਵਨ ਹੈ ਇਹਦਾ ਮਨੋਰਥ ਇਹੀ ਹੈ ਕਿ ਇਹ ਸਫਲ ਹੋ ਜਾਏ। ਫਿਰ ਸਫਲ ਤੇ ਉਹਦੇ ਨਾਮ ਦੀ ਕਮਾਈ ਨਾਲ ਹੋਣਾ ਤੇ ਉਹਦੀ ਰਹਿਮਤ ਨਾਲ ਹੋਣਾ। ਅਸੀਂ ਜੀਵ ਜੋ ਸਾਡੇ ਆਲੇ ਦੁਆਲੇ ਰੰਗ ਤਮਾਸ਼ਾ ਹੈ, ਜੀਵਨ ਦੀ ਨੁਹਾਰ ਹੈ, ਅਸੀਂ ਉਹਦੇ ਵਿੱਚ ਮਗਨ ਰਹਿੰਦੇ ਹਾਂ। ਅਸੀਂ ਉਹਨੂੰ ਸਮਝ ਲੈਂਦੇ ਹਾਂ ਕਿ ਇਹ ਸੱਚ ਹੈ। ਜਿਸ ਤਰ੍ਹਾਂ ਇੱਕ ਸੁਪਨਾ ਹੁੰਦਾ, ਸੁਪਨੇ ਦੇ ਵਿੱਚ ਜੋ ਕੁਛ ਵੀ ਵਾਪਰਦਾ, ਹਾਲਾਂਕਿ ਜਦੋਂ ਸੁਪਨਾ ਚੱਲ ਰਿਹਾ ਹੁੰਦਾ ਉਹ ਸਭ ਸੱਚ ਜਾਪ ਰਿਹਾ ਹੁੰਦਾ। ਸੁਪਨਾ ਖਤਮ ਹੋਣ ਤੇ ਪਤਾ ਲੱਗਦਾ ਕਿ ਸਭ ਝੂਠ ਸੀ, ਸੁਪਨਾ ਸੀ। ਇਸ ਤਰ੍ਹਾਂ ਇਹ ਮਨੁੱਖਾ ਜੀਵਨ ਆ। ਚਾਹੇ ਅਸੀਂ ਇਹ ਗੱਲ ਸਮਝੀਏ ਚਾਹੇ ਨਾ ਸਮਝੀਏ, ਇਹ ਉਹਦੀ ਰਹਿਮਤ ਹੈ ਜੇ ਸਮਝ ਆ ਜਾਏ, ਪਰ ਹੈ ਤੇ ਸੱਚ ਇਹੀ ਕਿ ਜੀਵਨ ਸੁਪਨਾ ਹੈ। ਔਰ ਇਸ ਜੂ ਇਸ ਜੀਵਨ ਨੂੰ ਸਫਲ ਕਰਨਾ ਇਸ ਤਰ੍ਹਾਂ ਹੈ ਕਿ ਜੇ ਨਾਮ ਦੀ ਕਮਾਈ ਹੋ ਗਈ, ਗੁਰੂ ਦੀ ਸ਼ਰਨ ਮਿਲ ਗਈ, ਪਰਮੇਸ਼ਰ ਦੀ ਰਹਿਮਤ ਹੋ ਗਈ, ਆਵਾਗਮਨ ਤੋਂ ਛੁਟਕਾਰਾ ਮਿਲ ਗਿਆ, ਇਹ ਮਨੁੱਖਾ ਜੀਵਨ ਦੀ ਸਫਲਤਾ ਹੋ ਜਾਂਦੀ ਹੈ। ਹੈ ਉਹਦੀ ਰਹਿਮਤ, ਪਰ ਅਸੀਂ ਅਰਦਾਸ ਕਰ ਸਕਦੇ ਹਾਂ, ਅਰਜ਼ੋਈ ਕਰ ਸਕਦੇ ਹਾਂ। ਸਾਡੀ ਉਹ ਇੱਕ ਤਿਲ ਜਿੰਨੀ ਘਾਲਣਾ ਵੀ ਅਜਾਈਂ ਨਹੀਂ ਜਾਣ ਦਿੰਦਾ। ਕੇਦਾਰਾ ਮਹੱਲਾ ਪੰਜਵਾਂ। ਹਰ ਬਿਨ ਕੋਇ ਨ ਚਾਲਸ ਸਾਥ, ਦੀਨਾ ਨਾਥ ਕਰੁਣਾ ਪਤ ਸੁਆਮੀ, ਅਨਾਥਾਂ ਕੇ ਨਾਥ ਰਹਾਉ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਕਿ ਇਸ ਜਗਤ ਤੋਂ ਤੁਰਨ ਵੇਲੇ ਪਰਮਾਤਮਾ ਦੇ ਨਾਮ ਤੋਂ ਬਿਨਾਂ ਕੋਈ ਵੀ ਚੀਜ਼ ਜੀਵ ਦੇ ਨਾਲ ਨਹੀਂ ਜਾਂਦੀ। ਉਹ ਕਹਿੰਦੇ ਦੀਨਾਂ ਦੇ ਨਾਥ, ਹੇ ਮਿਹਰਾਂ ਦੇ ਸਾਈਂ, ਹੇ ਸੁਆਮੀ, ਤੇਰਾ ਨਾਮ ਹੀ ਹੈ ਜੋ ਜੀਵ ਦਾ ਅਸਲ 'ਚ ਸਾਥੀ ਹੈ। ਆਪਾਂ ਨੂੰ ਯਾਦ ਹੈ ਨਾ ਦੁਨੀ ਚੰਦ ਦੀ ਸਾਖੀ, ਜਿਹੜੀ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਸੀ ਕਿ ਸੂਈ ਲੈ ਚੱਲਿਓ ਦਰਗਾਹ ਦੇ ਵਿੱਚ ਲਵਾਂਗਾ। ਨਹੀਂ ਸੀ ਨਾ ਲਿਜਾ ਸਕਦੇ, ਕੁਛ ਵੀ ਨਹੀਂ ਨਾਲ ਜਾਂਦਾ। ਜੋ ਆਤਮਾ ਤੇ ਉੱਕਰਦਾ ਉਹੀ ਨਾਲ ਜਾਂਦਾ, ਸਰੀਰ ਤੇ ਇੱਥੇ ਰਹਿ ਜਾਂਦਾ ਨਾ।
ਸੁਤ ਸੰਪਤ ਬਿਖਿਆ ਰਸ ਭੋਗਵਤ, ਨਹਿ ਨਿਬਹਤ ਜਮ ਕੈ ਪਾਥ। ਨਾਮ ਨਿਧਾਨ ਗਾਓ ਗੁਣ ਗੋਬਿੰਦ, ਉਧਰ ਸਾਗਰ ਕੇ ਖਾਤ। ਜੋ ਕਹਿੰਦੇ ਬੱਚੇ ਨੇ, ਪੁੱਤਰ ਆ, ਧਨ ਆ, ਮਾਇਆ, ਅਨੇਕਾਂ ਰਸ ਭੋਗਦਾ ਜੀਵ, ਪਰ ਜਦੋਂ ਜਮਰਾਜ ਦੇ ਰਸਤੇ ਤੇ ਤੁਰਨਾ ਤਾਂ ਉਦੋਂ ਕੋਈ ਵੀ ਸਾਥੀ ਨਹੀਂ ਹੁੰਦਾ। ਪਹਿਲੀ ਗੱਲ ਤੇ ਜਮਰਾਜ ਦੇ ਰਸਤੇ ਤੇ ਤਾਂ ਹੀ ਤੁਰਨਾ ਪੈਂਦਾ ਜਦੋਂ ਨਾਮ ਦੀ ਕਮਾਈ ਨਹੀਂ ਹੈ, ਤੇ ਜਮਰਾਜ ਦੇ ਰਸਤੇ ਦਾ ਸਾਥੀ ਕੋਈ ਨਹੀਂ, ਜੀਵ ਇਕੱਲਾ। ਜੇ ਨਾਮ ਦੀ ਕਮਾਈ ਆ ਫਿਰ ਜਮਾਂ ਦੇ ਰਾਹ ਜਾਣਾ ਹੀ ਨਹੀਂ ਪੈਂਦਾ। ਕਹਿੰਦੇ ਪਰਮਾਤਮਾ ਦਾ ਨਾਮ ਹੀ ਹੈ ਜੋ ਨਾਲ ਜਾਣ ਵਾਲਾ ਖਜ਼ਾਨਾ ਹੈ, ਉਸ ਗੋਬਿੰਦ ਦੇ ਗੁਣ ਗਾਇਆ ਕਰੀਏ। ਕਹਿੰਦੇ ਇਹੀ ਸੰਸਾਰ ਸਮੁੰਦਰ ਦੇ ਜਿਹੜੇ ਵਿਕਾਰਾਂ ਦੇ ਟੋਏ ਨੇ ਨਾ, ਉਹਦੇ ਵਿੱਚ ਡਿੱਗਣ ਤੋਂ ਬਚਾਉਂਦਾ ਹੈ। ਸਰਨ ਸਮਰੱਥ ਅਕਥ ਅਗੋਚਰ, ਹਰ ਸਿਮਰਤ ਦੁਖ ਲਾਥ। ਨਾਨਕ ਦੀਨ ਧੂਰ ਜਨ ਬਾਂਛਤ, ਮਿਲੈ ਲਿਖਤ ਧੁਰ ਮਾਥ। ਕਹਿੰਦੇ ਉਹ ਪਰਮੇਸ਼ਰ ਜੋ ਸ਼ਰਨ ਆਉਣ ਦੇ ਸਮਰੱਥ ਹੈ, ਉਹਦੀ ਕਥਾ ਨਿਰਾਲੀ ਹੈ, ਅਕਥ ਹੈ, ਅਸੀਂ ਉਹਨੂੰ ਬਿਆਨ ਨਹੀਂ ਕਰ ਸਕਦੇ। ਉਹਦੇ ਤੱਕ ਸਾਡੀਆਂ ਗਿਆਨ ਇੰਦਰੀਆਂ ਰਾਹੀਂ ਪਹੁੰਚ ਨਹੀਂ ਹੈ। ਅਸੀਂ ਆਪਣੀਆਂ ਗਿਆਨ ਇੰਦਰੀਆਂ ਰਾਹੀਂ ਉਹਦੇ ਤੱਕ ਨਹੀਂ ਪਹੁੰਚ ਸਕਦੇ, ਅੰਤਰ ਆਤਮੇ। ਪਰ ਉਹਦਾ ਸਿਮਰਨ ਕਰਿਆਂ ਸਾਡੇ ਦੁੱਖ ਦੂਰ ਹੋ ਜਾਂਦੇ ਨੇ। ਨਾਨਕ ਜੀ ਕਹਿੰਦੇ ਨੇ, ਨਾਨਕ ਜੀ ਤੇ ਆਪ ਪਰਮੇਸ਼ਰ ਦਾ ਰੂਪ ਨੇ, ਸਾਡੇ ਵੱਲੋਂ ਅਰਜ਼ੋਈ ਕਰਦੇ ਨੇ। ਕਹਿੰਦੇ ਸਾਨੂੰ ਗਰੀਬਾਂ ਨੂੰ ਆਪਣੇ ਸੇਵਕਾਂ ਦੀ ਧੂੜ ਮਿਲ ਜਾਏ। ਕਹਿੰਦੇ ਪਰਮੇਸ਼ਰ ਜੀ ਤੇਰੇ ਸੇਵਕਾਂ ਦੀ ਧੂੜ ਸਾਨੂੰ ਮਿਲ ਜਾਏ। ਕਹਿੰਦੇ ਪਰ ਮਿਲਦੀ ਉਹਨਾਂ ਨੂੰ ਆ ਜਿਨ੍ਹਾਂ ਦੇ ਮੱਥੇ ਤੇ ਇਹ ਭਾਗ ਲਿਖੇ ਨੇ ਪੂਰਬਲੇ ਕਰਮਾਂ ਦੇ ਅਨੁਸਾਰ। ਉਹਦੇ ਸੇਵਕਾਂ ਦੀ ਚਰਨ ਧੂੜ, ਉਹਨਾਂ ਦਾ ਦਰਸ਼ਨ, ਉਹਨਾਂ ਦੀ ਸੰਗਤ ਉਹਨਾਂ ਨੂੰ ਹੀ ਮਿਲਦੀ ਆ। ਅੱਜ ਦਾਸੀ ਇੱਕ ਚੈਨਲ ਤੇ ਸੁਣ ਰਹੀ ਸੀ, ਕਦੇ ਕਦੇ ਉਹ ਚੈਨਲ ਵਾਲੇ ਬੜੀਆਂ ਹੀ ਪਿਆਰੀਆਂ ਰੂਹਾਂ ਦੇ ਦਰਸ਼ਨ ਕਰਾਉਂਦੇ ਨੇ, ਗੁਰਸਿੱਖੀ ਦੀ ਮਹਿਕ। ਇਹ ਮਨਿੰਦਰ ਜੋ ਆਪਣੇ ਸਤਸੰਗ ਦੇ ਵਿੱਚ ਹੈ ਬੇਟਾ, ਉਹਨੇ ਇੱਕ ਵਾਰ ਇਹ ਇਸ ਚੈਨਲ ਦੇ ਵਿੱਚੋਂ ਭਾਈ ਬ੍ਰਿਜਪਾਲ ਸਿੰਘ ਜੀ ਹੋਣਾਂ ਦੀ ਆਡੀਓ ਵੀਡੀਓ ਸਾਂਝੀ ਕੀਤੀ ਸੀ। ਉਹਦੇ ਵਿੱਚ ਅੱਜ ਇੱਕ ਬਾਬਾ ਗਿਆਨ ਸਿੰਘ ਜੀ ਹੋਣੀ ਜੋ ਸੰਤ ਤੇਜਾ ਸਿੰਘ ਜੀ ਬਾਰੇ ਦੱਸ ਰਹੇ ਸੀ, ਤਾਂ ਉਹਦੇ ਵਿੱਚ ਉਹਨਾਂ ਨੇ ਕੀ ਦੱਸਿਆ ਕਿ ਜਿਹੜੇ ਸੰਤ ਤੇਜਾ ਸਿੰਘ ਜੀ ਸੀ, ਉਹ ਸ਼ਾਇਦ ਲਾਹੌਰ ਪਾਕਿਸਤਾਨ ਵੱਲ ਸੀ। ਮੈਨੂੰ ਥੋੜ੍ਹਾ ਸ਼ਾਇਦ ਕਹਿ ਮਤਲਬ ਭੁੱਲ ਵੀ ਗਿਆ ਹੋਵੇ ਕਿ ਕਿਹੜੇ ਸ਼ਹਿਰ ਦੀ ਗੱਲ ਨੇ, ਪਰ ਉਹਨਾਂ ਦੇ ਦੱਸਣ ਦਾ ਮਕਸਦ ਸੀ ਕਿ ਦੂਰ ਬਹੁਤ ਸੀ ਦੋਨੋਂ ਜਗ੍ਹਾ, ਜਿੱਥੇ ਸੰਤ ਅਤਰ ਸਿੰਘ ਜੀ ਮਸਤੂਆਣਾ ਵਾਲੇ ਸੀ ਅਤੇ ਜਿੱਥੇ ਇਹ ਸੰਤ ਤੇਜਾ ਸਿੰਘ ਜੀ ਸੀ। ਪਰ ਜਦੋਂ ਕਿਸਮਤ ਨੇ ਮਿਲਾਉਣਾ ਹੋਏ ਅਤੇ ਫਿਰ ਇਹ ਸੰਤ ਤੇਜਾ ਸਿੰਘ ਜੀ ਨੇ ਆ ਕੇ ਮਸਤੂਆਣੇ ਸੰਤਾਂ ਦੇ ਕੋਲ ਰਹਿਣਾ ਕੀਤਾ ਸੀ। ਪੂਰੀ ਕਹਾਣੀ ਤੇ ਉਹਨਾਂ ਨਹੀਂ ਸੁਣਾਈ, ਪਰ ਮਿਲਾਪ ਦੱਸਿਆ ਕਿ ਉਹਨਾਂ ਨੇ ਇਹਨਾਂ ਦੀ ਸੰਗਤ ਮਾਣੀ ਆ, ਸੰਤ ਤੇਜਾ ਸਿੰਘ ਜੀ ਹੋਣਾਂ ਨੇ ਸੰਤ ਅਤਰ ਸਿੰਘ ਜੀ ਮਸਤੂਆਣਾ ਵਾਲਿਆਂ ਦੀ। ਮੈਨੂੰ ਕਿਸੇ ਤੋਂ ਸੁਣਿਆ ਸੀ ਕਿ ਉਹਨਾਂ ਨੇ ਇਹਨਾਂ ਦੀ ਜੀਵਨੀ ਲਿਖੀ ਆ, ਭਾਰਤ ਤੋਂ ਮੰਗਵਾਈ ਆ। ਜਦੋਂ ਆ ਗਈ ਕਿਤਾਬ ਤਾਂ ਪੜ੍ਹਿਆ ਕਰਾਂਗੇ ਸਾਖੀਆਂ, ਤਾਂ ਉਹਦੇ ਵਿੱਚੋਂ ਜੋ ਕੁਛ ਸਿੱਖਣ ਨੂੰ ਮਿਲੇਗਾ ਤਾਂ ਆਪਾਂ ਜ਼ਰੂਰ ਸਾਂਝ ਪਾਇਆ ਕਰਾਂਗੇ। ਇਸ ਤਰ੍ਹਾਂ ਦੇ ਜੋ ਸੰਤ ਜਨ ਨੇ, ਸੇਵਕ ਜਨ ਨੇ ਪਰਮੇਸ਼ਰ ਦੇ, ਉਹਨਾਂ ਦੀਆਂ ਜਿਹੜੀਆਂ ਕਥਾ ਕਹਾਣੀਆਂ ਨੇ ਉਹ ਸਾਨੂੰ ਪ੍ਰੇਰਨਾ ਦੇਣ ਵਾਲੀਆਂ ਹੁੰਦੀਆਂ ਨੇ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਭੁੱਲਾਂ ਚੁੱਕਾਂ ਦੀ ਮਾਫੀ ਦਿਓ। ਸੱਚੇ ਪਾਤਸ਼ਾਹ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ, ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।